ਸ਼ਲੋਕ ਮਹੱਲਾ ਤੀਜਾ। ਭਗਤ ਜਨਾਂ ਕਉ ਆਪ ਤੁਠਾ ਮੇਰਾ ਪਿਆਰਾ।
ਸਾਧ ਸੰਗਤ ਜੀ, ਭਗਤ ਜਨਾਂ ਦੇ ਤਾਈਂ ਆਪ ਮੇਰਾ ਪਿਆਰਾ ਪ੍ਰਸੰਨ ਹੋਇਆ ਹੈ। ਜਿਵੇਂ ਧਰੁਵ ਨੂੰ ਰਾਜ ਦਿੱਤਾ, 36,000 ਵਰ੍ਹਾ ਮੁਲਕ ਦਾ ਸਤਯੁਗ 'ਚ ਰਾਜ ਕੀਤਾ ਧਰੁਵ ਨੇ, ਫਿਰ ਅਟਲ ਪਦਵੀ ਦਿੱਤੀ। ਐਵੇਂ ਪ੍ਰਹਿਲਾਦ ਨੂੰ ਬਖਸ਼ਿਸ਼ ਕੀਤੀ ਹਰਨਾਕਸ਼ ਨੂੰ ਮਾਰ ਕੇ। ਸਤਿਗੁਰ ਨਾਮ ਨਿਧਾਨ ਦ੍ਰਿੜਾਇਆ, ਰਾਜਮਾਲ ਝੂਠੀ ਸਭ ਮਾਇਆ, ਲੋਭੀ ਨਰ ਰਹੇ ਲੁਪਟਾਏ, ਹਰ ਕੇ ਨਾਮ ਦਰਗਹਿ ਮੇਰੇ ਸਜਾਏ। ਇਹ ਪ੍ਰਹਿਲਾਦ ਨੂੰ ਉਪਦੇਸ਼ ਦਿੱਤਾ। ਇਸ ਪ੍ਰਕਾਰ ਹੈ ਭਗਤਾਂ ਜਨੋਂ ਜਿਵੇਂ ਯੁਧਿਸ਼ਠਰ ਨੂੰ ਕ੍ਰਿਸ਼ਨ ਭਗਵਾਨ ਨੇ ਕੌਰਵਾਂ ਨੂੰ ਸਮਾਪਤ ਕਰਕੇ ਰਾਜਗੱਦੀ ਤੇ ਬਿਠਾਉਣਾ ਕੀਤਾ, ਇਸੇ ਪ੍ਰਕਾਰ ਸਾਧ ਸੰਗਤ ਜੀ ਮਹਾਰਾਜ ਸਾਹਿਬ ਜਿਵੇਂ ਇੱਕ ਹੋਲਾਂ ਚਬਾਉਣ ਵਾਲੇ ਮਰਦਾਨੇ ਨੂੰ, ਬੱਚੇ ਨੂੰ ਸਤਿਗੁਰੂ ਜੀ ਨੇ ਰਾਜਗੱਦੀ ਦਿੱਤੀ। ਬਚਨ ਕੀਤੇ ਗੁਰੂ ਨਾਨਕ ਸਾਹਿਬ ਜੀ ਨੇ ਕਿ ਸੱਥਰ ਤੇਰਾ ਲੇਪ ਨਿਹਾਲੀ, ਭਾਉ ਤੇਰਾ ਭਗਵਾਨ, ਨਾਨਕ ਸਿਫਤੀ ਤ੍ਰਿਪਤਿਆ ਆਪ ਬਹੁ ਸੁਲਤਾਨ। ਉਹਨੂੰ ਪਾਤਸ਼ਾਹੀ ਦੇ ਦਿੱਤੀ ਸੀ ਮਹਾਰਾਜ ਨੇ ਬੱਚੇ ਨੂੰ। ਉਸ ਪਿੰਡ ਦਾ ਰਾਜਾ ਗੁਜ਼ਰ ਗਿਆ ਸੀ ਇਲਾਕੇ ਦਾ। ਵਜ਼ੀਰਾਂ ਨੇ ਕਿਹਾ ਵੀ ਸਾਡਾ ਹੱਕ ਨਹੀਂ, ਸਵੇਰੇ ਚੱਲੋ ਜਿਹੜਾ ਪਹਿਲਾਂ ਮਿਲੇ। ਇਹ ਬੱਚਾ ਸੀ ਰਾਤ ਗੁਰੂ ਸਾਹਿਬ ਦੇ ਕੋਲੇ ਰਿਹਾ, ਹੋਲਾਂ ਚਵਾਈਆਂ ਆਉਣ ਨਾ ਦਿੱਤਾ ਮਹਾਰਾਜ ਨੇ। ਸਵੇਰੇ ਤੜਕੇ ਆਇਆ, ਇਹ ਸਾਰਿਆਂ ਨੂੰ ਪਹਿਲਾਂ ਮਿਲਿਆ, ਇਹਨੂੰ ਰਾਜ ਮਿਲ ਗਿਆ ਸੀ। ਇਸ ਪ੍ਰਕਾਰ ਇਉਂ ਮਹਾਰਾਜ ਸਾਹਿਬ ਜਿਹੜੇ ਵੀ ਪਿਆਰ ਕਰਨ ਵਾਲੇ ਐ,
ਭਗਤ ਜਨਾਂ ਕਉ ਆਪ ਤੁਠਾ ਮੇਰਾ ਪਿਆਰਾ।
ਮੇਰਾ ਪਿਆਰਾ ਅਕਾਲ ਪੁਰਖ ਭਗਤਾਂ ਜਨਾਂ ਤੇ ਆਪ ਤੁਠਾ ਪ੍ਰਸੰਨ ਹੋਇਆ ਹੈ।
ਆਪੇ ਲੈਨ ਜਨ ਲਾਏ।
ਇਹ ਵੇਖ ਲਓ ਨਾਭੇ ਪਟਿਆਲੇ ਵਾਲੇ ਜਿਹੜੇ ਸੀ ਸੱਤਵੇਂ ਪਾਤਸ਼ਾਹ ਦੇ ਹਜ਼ੂਰ, ਇਹ ਕਾਲੇ ਦੇ ਭਤੀਜੇ ਸਨ। ਇੱਕ ਸੰਦਲੀ ਸੀ, ਇੱਕ ਦਾ ਨਾਂ ਲੋਹੀਆ ਸੀ। ਇਹ ਗੁਰੂ ਸਾਹਿਬ ਦੇ ਪਾਸ, ਸੱਤਵੇਂ ਪਾਤਸ਼ਾਹ ਦੇ ਪਾਸ ਜਾ ਕੇ ਜਦੋਂ ਪੇਟ ਤੇ ਹੱਥ ਮਾਰੇ, ਮਹਾਰਾਜ ਕਹਿੰਦੇ ਕਾਲਿਆ ਕੀ ਮੰਗਦੇ? ਕਿ ਜੀ ਮੇਰੇ ਭਤੀਜੇ ਐ, ਇਹਨਾਂ ਪਿਤਾ ਗੁਜ਼ਰ ਗਿਆ ਸੀ, ਮੈਂ ਪਾਲਣਾ ਕਰਦਾ, ਇਹ ਭੁੱਖੇ ਰਹਿੰਦੇ ਐ। ਮਹਾਰਾਜ ਕਹਿੰਦੇ ਆ ਜਿਹੜਾ ਤੇਰਾ ਉੱਚਾ ਚੱਕਿਆ ਹੈ, ਇਹਦੇ ਭਾਈ ਜਮਨਾ 'ਚ ਘੋੜੇ ਪਾਣੀ ਪੀਆ ਕਰਨਗੇ। ਉਹ ਸਾਧ ਸੰਗਤ ਜੀ ਪਟਿਆਲੇ ਵਾਲੇ ਹੋਏ। ਅਤੇ ਫੇਰ ਜਿਹੜਾ ਥੱਲੇ ਖੜਾ, ਇਹਦੇ ਕਹਿੰਦੇ ਭਾਈ ਇਹ ਵੀ ਚੌਧਰੀ ਖਿਤਾਬ ਵਾਲੇ ਹੋਣਗੇ, ਉਹ ਨਾਭੇ ਵਾਲੇ ਤੇ ਸੰਗਰੂਰਾਂ ਵਾਲੇ ਹੋਏ। ਇਸ ਪ੍ਰਕਾਰ ਗੁਰੂ ਸਾਹਿਬ ਨੇ ਬਖਸ਼ਿਸ਼ਾਂ ਕੀਤੀਆਂ ਸਾਧ ਸੰਗਤ ਜੀ, ਜਿਨ੍ਹਾਂ ਨੂੰ ਦੇ ਤੇ ਮੇਰੇ ਸਤਿਗੁਰੂ ਆਪ ਪ੍ਰਸੰਨ ਹੋਏ ਹੈ। ਇਉਂ ਭਗਤਾਂ ਜਿਹਨਾਂ ਨੂੰ ਆਪਦੇ ਪਿਆਰੇ ਨੂੰ ਆਪ ਮੇਰਾ ਪਿਆਰਾ ਪ੍ਰਸੰਨ ਹੋਇਆ ਹੈ।
ਆਪੇ ਲੈਨ ਜਨ ਲਾਏ।
ਆਪ ਹੀ ਆਪਦੇ ਜਨਾਂ ਨੂੰ ਆਪਦੇ ਨਾਲ Simran ਭਜਨ ਤੇ ਲਾ ਲਿਆ ਹੈ।
ਪਾਤਸ਼ਾਹੀ ਭਗਤ ਜਨਾਂ ਕਉ ਦਿੱਤੀਆਂ,
ਭਗਤਾਂ ਜਨਾਂ ਨੂੰ ਆਪਦੀ ਬਾਦਸ਼ਾਹੀ ਦਿੱਤੀ ਹੈ ਮਹਾਰਾਜ ਜੀ ਨੇ, ਸਰੂਪ ਰੂਪੀ ਪਾਤਸ਼ਾਹੀ ਵੀ ਬਖਸ਼ੀ ਹੈ ਨਾਲ ਬ੍ਰਹਮ ਗਿਆਨ ਦੀ।
ਸਿਰ ਛੱਤ ਸੱਚਾ ਹਰ ਬਣਾਏ।
ਸਿਰ ਦੇ ਉੱਤੇ ਛਤਰ ਹਰੀ ਸੱਚੇ ਨੂੰ ਬਣਾ ਦਿੱਤਾ ਉਹਨਾਂ ਦੇ, ਜਸ ਰੂਪੀ ਛਤਰ, ਪ੍ਰਤਾਪ ਰੂਪੀ ਛਤਰ ਉਹਨੇ ਸਿਰ ਤੇ ਸੱਚਾ ਨੇ ਬਣਾ ਦਿੱਤਾ ਹੈ, ਸਦਾ ਝੂਲਦਾ ਹੈ।
ਸਦਾ ਸੁਖੀਏ ਨਿਰਮਲੇ,
ਉਹ ਸਦਾ ਸੁਖ ਸਰੂਪ ਨੂੰ ਪਾ ਕੇ ਨਿਰਮਲ ਉਜਲ ਪੁਰਖ ਹਨ।
ਸਤਿਗੁਰ ਕੀ ਕਾਰ ਕਮਾਏ।
ਸਤਿਗੁਰੂ ਸਾਹਿਬ ਦੀ ਭਗਤੀ ਰੂਪ ਕਾਰ ਕਮਾਉਂਦੇ ਹਨ।
ਰਾਜੇ ਓਏ ਨਾ ਆਖੀਐ,
ਉਹ ਦੁਨੀਆ ਦੇ ਬਾਦਸ਼ਾਹ ਨਹੀਂ ਕਹੀਦੇ, ਰਾਜੇ ਨਹੀਂ ਕਹਾ ਸਕਦੇ।
ਭਿੜ ਮਰਹਿ ਫਿਰ ਜੂਨੀ ਪਾਹੇ।
ਜਿਹੜੇ ਆਪੋ ਵਿੱਚ ਹੀ ਰਾਜ ਵਧਾਉਣ ਵਾਸਤੇ ਭਿੜ ਭਿੜ ਕੇ ਮਰਦੇ ਰਹਿੰਦੇ ਆ, ਮੁੜ ਕੇ ਫਿਰ ਜੂਨਾਂ 'ਚ ਹੀ ਪਾਏ ਰਹਿੰਦੇ ਸੰਕਲਪ ਦੇ ਮਾਰੇ ਹੋਏ। ਜਿਵੇਂ ਮਾਨ ਧਾਤਾ ਨੇ ਜਿਸ ਵਕਤ ਸਵਰਗ ਵਿੱਚ ਗਿਆ, ਇੰਦਰ ਨੇ ਅੱਧਾ ਸਿੰਘਾਸਨ ਦਿੱਤਾ। ਇੰਦਰ ਨੂੰ ਕਹਿੰਦਾ ਸਾਰਾ ਸਿੰਘਾਸਨ ਨਹੀਂ ਦਿੱਤਾ ਮੈਨੂੰ। ਕਹਿਣ ਲੱਗਾ ਲਵਣਾਸੁਰ ਦੈਂਤ ਹੈ ਇੱਕ ਮਥੁਰਾ ਵਿੱਚ, ਉਹਨੂੰ ਤੈਂ ਜਿੱਤਿਆ ਨਹੀਂ, ਇਸ ਕਰਕੇ ਸਿੰਘਾਸਨ ਨਹੀਂ ਤੈਨੂੰ ਮਿਲ ਸਕਦਾ। ਇਹ ਕਹਿਣ ਲੱਗਾ ਮੈਂ ਹੁਣੇ ਮਾਰ ਕੇ ਆਉਣਾ। ਲਵਣਾਸੁਰ ਦੇ ਕੋਲੇ ਸ਼ਿਵ ਜੀ ਦਾ ਤ੍ਰਿਸ਼ੂਲ ਸੀ। ਜਦੋਂ ਜੰਗ ਕੀਤਾ, ਇਹਨੂੰ ਸ਼ਿਵ ਜੀ ਦਾ ਤ੍ਰਿਸ਼ੂਲ ਮਾਰ ਕੇ ਮਾਨ ਧਾਤੇ ਦਾ ਸਿਰ ਕੱਟ ਦਿੱਤਾ। ਇਉਂ ਮਹਾਰਾਜ ਕਿਹਾ ਨਵ ਖੰਡਨ ਕੋ ਰਾਜ ਕਮਾਵੇ, ਅੰਧ ਚਲੇ ਗੋ ਹਾਰੀ। ਫਿਰ ਵਾਸਨਾ ਕਰਕੇ ਇਹ ਬਰਤਾਸੁਰ ਦੈਂਤ ਬਣਿਆ ਸਾਧ ਸੰਗਤ ਜੀ। ਫਿਰ ਇੰਦਰ ਨੇ ਬਰਤਾਸੁਰ ਦੈਂਤ ਨੂੰ ਦਧੀਚ ਰਿਸ਼ੀ ਦੇ ਅਸਥੀਆਂ ਦਾ ਧਨਖ ਬਣਾ ਕੇ ਉਹਨੂੰ ਮਾਰਿਆ ਸੀ। ਇਸ ਪ੍ਰਕਾਰ ਮਹਾਰਾਜ ਕਹਿੰਦੇ ਹਨ,
ਭਿੜ ਮਰਹਿ ਫਿਰ ਜੂਨੀ ਪਾਹੇ।
ਭਿੜ ਭਿੜ ਕੇ ਮਰਦੇ ਆ, ਫਿਰ ਜੂਨਾਂ 'ਚ ਹੀ ਪਾਏ ਜਾਂਦੇ ਨੇ ਐਸੇ ਪੁਰਖ।
ਨਾਨਕ ਬਿਨ ਨਾਵੈ ਨੱਕੀ ਵੱਢੀ ਫਿਰਹਿ,
ਸਤਿਗੁਰੂ ਜੀ ਕਹਿੰਦੇ ਮਹਾਰਾਜ ਦੇ ਨਾਮ ਤੋਂ ਬਿਨਾਂ ਨੱਕ ਵਢਾਈ ਫਿਰਦੇ ਆ, ਵੱਡਿਆਂ ਨੱਕਾਂ ਵਾਲੇ ਨਕਟੇ ਤੁਰੇ ਫਿਰਦੇ ਆ, ਜਸ ਰੂਪੀ ਨੱਕ ਨਹੀਂ ਉਹਨਾਂ ਦੇ ਹੁੰਦਾ। ਇਸ ਦੁਨੀਆ 'ਚ ਉਹਨਾਂ ਦਾ ਜਸ ਨਹੀਂ ਖੜਦੇ, ਨਾ ਪਰਲੋਕ ਵਿੱਚ ਜਸ ਹੈ।
ਸੋਭਾ ਮੂਲ ਨਾ ਪਾਹੇ।
ਸੋਭਾ ਇਸ ਲੋਕ 'ਚ ਵੀ ਮੂਲ ਉੱਕਾ ਹੀ, ਪਰਲੋਕ 'ਚ ਵੀ ਵਡਿਆਈ ਨਹੀਂ ਪਾਉਂਦੇ।
ਮਹੱਲਾ ਤੀਜਾ। ਸੁਣ ਸਿੱਖਿਆ ਸਾਧ ਨਾ ਆਇਓ,
ਸਾਧ ਸੰਗਤ ਜੀ ਸਿੱਖਿਆ ਤਾਂ ਲਈਆਂ ਸੁਣ, ਇੱਕ ਦੋ ਗੱਲਾਂ ਕਿਤੇ ਚੇਤੇ ਕਰ ਲਈਆਂ, ਇੱਕ ਦੋ ਕਿਤੇ ਚੇਤੇ ਕਰ ਲਈਆਂ। ਇੱਕ ਬਰਾਜੀ ਦੇ ਗੀਤਾ ਪੜ੍ਹਨ ਵਾਂਗੂ ਜਿਹੜਾ ਆਇਆ ਉਹਨੂੰ ਕਿਹਾ ਸੰਤ ਜੀ ਤੈਨੂੰ ਗੀਤਾ ਆਉਂਦੀ ਹੈ? ਆਖੇ ਮੈਨੂੰ ਆਉਂਦੀ ਹੈ, ਅਚਾਰ ਕਰਕੇ ਸੁਣਾ। ਸਾਰੀ ਗੀਤਾ ਪੜ੍ਹ ਲਈ, ਇਹ ਉਸਤਾਦ ਕਿਸੇ ਨੂੰ ਨਾ ਧਾਰ ਸਕਿਆ। ਇਸ ਪ੍ਰਕਾਰ ਸਿੱਖਿਆ ਦੂਏ ਤੋਂ ਸੁਣ ਕੇ ਚੇਤੇ ਕਰ ਲਈਆਂ ਲੋਕਾਂ ਨਾਲ ਚਰਚਾ ਵਾਰਤਾ ਕਰਨ ਵਾਸਤੇ, ਪਰ ਸਵਾਦ ਨਹੀਂ ਉਹਨਾਂ ਨੂੰ ਜੀਵਨ ਮੁਕਤੀ ਦਾ ਆਇਆ। ਸਿੱਖਿਆ ਤਾਂ ਸੁਣੀ ਹੈ, ਕਮਾਈ ਨਹੀਂ ਜਿੰਨਾ ਚਿਰ ਕੀਤੀ। ਇਸ ਪ੍ਰਕਾਰ ਸਿੱਖਿਆ ਨੂੰ ਸੁਣ ਸੁਣ ਕੇ ਲੋਕਾਂ ਨੂੰ ਸੁਣਾਈ ਜਾਂਦਾ, ਆਪ ਸਿੱਖੀਆਂ ਹੋਈਆਂ ਗੱਲਾਂ ਹਨ, ਉਹਨੂੰ ਰਸ ਨਹੀਂ ਆ ਪਾਇਆ ਆਤਮ ਆਨੰਦ।
ਜਿਚਰ ਗੁਰਮੁਖ ਸ਼ਬਦ ਨਾ ਲਾਗੈ।
ਜਿੰਨਾ ਚਿਰ ਗੁਰਮੁਖਾਂ ਦੀ ਸੰਗਤ ਨਹੀਂ ਕਰਦਾ, ਸ਼ਬਦ ਦੀ ਕਮਾਈ 'ਚ ਨਹੀਂ ਲੱਗਦਾ, ਓਨਾ ਚਿਰ ਭਾਵੇਂ ਸੁਣੀ ਜਾਵੇ, ਭਾਵੇਂ ਸਿੱਖਿਆ ਦੇਈ ਜਾਵੇ, ਰਸ ਨਹੀਂ ਆਤਮ ਆਨੰਦ ਆਉਂਦਾ ਹੈ।
ਸਤਿਗੁਰ ਸੇਵਿਐ ਨਾਮ ਮਨ ਵਸੈ,
ਇਹ ਭਾਈ ਸਤਿਗੁਰੂ ਸੱਚੇ ਪਾਤਸ਼ਾਹ ਦੀ ਸੇਵਾ ਕਰੀਏ ਤੇ ਫੇਰ ਮਨ 'ਚ ਨਾਮ ਵਸਦਾ ਹੈ।
ਵਿੱਚੋਂ ਭ੍ਰਮ ਭਉ ਭਾਗੈ।
ਜਿਹੜਾ ਭਰਮ ਹੈ ਸਰੂਪ ਦਾ ਤੇ ਭਾਵ ਹੈ ਕਾਲ ਦਾ, ਉਹ ਭੱਜ ਜਾਂਦਾ ਹਿਰਦੇ
ਜਿਹਾ ਸਤਿਗੁਰ ਨੂੰ ਜਾਣੈ ਤੇਹੂ ਹੋਵੈ,
ਇਹ ਭਾਈ ਜਿਹਾ ਜਿਹਾ ਗੁਰੂ ਸਾਹਿਬ ਨੂੰ ਜਾਣੇਗਾ ਉਹ ਜਿਹਾ ਫਲ ਹੋਵੇਗਾ। ਮਹਾਰਾਜ ਦਾ ਬਚਨ ਹੈ, ਮਾਨਸ ਕਾ ਰੂਪ ਨਾ ਜਾਣ। ਗੁਰੂ ਸਾਹਿਬ ਨੂੰ ਮਨੁੱਖ ਨਾ ਸਮਝੋ। ਕੋਈ ਪਰਮ ਮਨੁੱਖ ਮਹਾਰਾਜ ਨੂੰ ਦੱਸਦੇ ਹੈ, ਕੋਈ ਕੁਝ ਕਹਿੰਦੇ ਹਨ। ਸਤਿਗੁਰੂ ਗੁਰ ਪਰਮੇਸ਼ਰ ਏਕ ਹੈ, ਸਭ ਮੇ ਰਿਹਾ ਸਮਾਇ, ਇਹ ਨਿਸ਼ਚਾ ਕਰੋ। ਸੋ ਇਸ ਪ੍ਰਕਾਰ ਜਿਹਾ ਜਿਹਾ ਸਤਿਗੁਰਾਂ ਨੂੰ ਭਾਵਨਾ ਨਾਲ ਜਾਣਿਆ ਹੈ, ਜਾਣੋਗੇ, ਉਹ ਜਿਹਾ ਫਲ ਹੋਊ ਜਿਹੜਾ ਪਰਮੇਸ਼ਰ ਰੂਪ ਜਾਣੂ ਗੁਰਾਂ ਨੂੰ, ਉਹ ਵਾਹਿਗੁਰੂ ਦਾ ਸਰੂਪ ਹੋ ਜਾਏਗਾ।
ਤੇਹੂ ਹੋਵੈ। ਤਾਂ ਸੱਚ ਨਾਮ ਲਿਵ ਲਾਗੈ।
ਤਾਂ ਭਾਈ ਸੱਚੇ ਨਾਮ ਵਿੱਚ ਲਿਵ ਲੱਗੇਗੀ। ਪੈਰ ਨਾ ਕਰ ਬੀਬੀ, ਮਹਾਰਾਜ ਵੱਲ ਪੈਰ ਨਾ ਕਰੋ। ਆ ਲੜਕੀ ਦੇ ਪੈਰ ਕੱਸੇ ਕਰ।
ਨਾਨਕ ਨਾਮ ਮਿਲੈ ਵਡਿਆਈ,
ਸਤਿਗੁਰੂ ਜੀ ਕਹਿੰਦੇ ਨਾਮ ਕਰਕੇ ਵਡਿਆਈਆਂ ਮਿਲਦੀਆਂ ਹਨ।
ਹਰ ਦਰ ਸੋਹਣ ਆਗੈ।
ਉਹ ਹਰੀ ਦੇ ਦਰਗਾਹ ਵਿੱਚ ਇੱਥੇ ਸਾਧ ਸੰਗਤ ਵੀ ਸੋਹੰਦੇ ਹੈ, ਅੱਗੇ ਪਰਲੋਕ 'ਚ ਵੀ ਆਗਿਆ ਮੰਨ ਕੇ ਸੋਹੰਦੇ ਹਨ।
ਪੌੜੀ ਗੁਰ ਸਿੱਖਾਂ ਮਨ ਹਰ ਪ੍ਰੀਤ ਹੈ,
ਸਤਿਗੁਰੂ ਦੇ ਜਿਹੜੇ ਸਿੱਖ ਹਨ ਉਹਨਾਂ ਮਨ 'ਚ ਪਰਮੇਸ਼ਰ ਦੀ ਪ੍ਰੀਤੀ ਹੈ।
ਗੁਰ ਪੂਜਣ ਆਵਹਿ।
ਉਹ ਸਤਿਗੁਰਾਂ ਨੂੰ ਤਨ ਮਨ ਧਨ ਦੇ ਕੇ ਪੂਜਾ ਕਰਨ ਵਾਸਤੇ ਪੂਜਣ ਆਉਂਦੇ ਹਨ।
ਹਰ ਨਾਮ ਵਣੰਜਹਿ ਰੰਗ ਸਿਓ,
ਪ੍ਰੇਮ ਦੇ ਨਾਲ ਪਰਮੇਸ਼ਰ ਦਾ ਨਾਮ ਸਤਿਗੁਰਾਂ ਤੋਂ ਉਪਦੇਸ਼ ਲੈ ਕੇ ਖਰੀਦ ਕੇ ਜਾਂਦੇ ਐ।
ਲਾਹਾ ਹਰ ਨਾਮ ਲੈ ਜਾਵਹਿ।
ਉਹ ਪਰਮੇਸ਼ਰ ਦੇ ਨਾਮ ਦਾ ਲਾਹਾ ਪਰਲੋਕ 'ਚ ਲੈ ਕੇ ਜਾਂਦੇ ਹਨ ਵਡਭਾਗੀ।
ਗੁਰ ਸਿੱਖਾਂ ਕੇ ਮੁਖ ਉਜਲੇ,
ਐਸੇ ਗੁਰਸਿੱਖਾਂ ਦੇ ਲੋਕ ਪਰਲੋਕ 'ਚ ਉਜਲ ਮੁਖ ਹਨ।
ਹਰ ਦਰਗਹਿ ਭਾਵ ਹੈ।
ਅੰਤःਕਰਨ ਜਿਨ੍ਹਾਂ ਦੇ ਸ਼ੁੱਧ ਹੋ ਗਏ, ਵਿਕਾਰਾਂ ਤੋਂ ਰਹਿਤ ਹੋ ਗਏ। ਹਰੀ ਦਰਗਾਹ 'ਚ ਸੱਚਖੰਡ 'ਚ ਵੀ ਉਹ ਭਾਉਂਦੇ ਹੈ। ਹਰੀ ਜੋ ਦਰ ਅੰਦਰ ਹੈ ਗਏ ਤੁਰਿਆ ਪਦ, ਉਸ ਵਿੱਚ ਵੀ ਉਹ ਭਾਉਂਦੇ ਹਨ।
ਗੁਰ ਸਤਿਗੁਰ ਬੋਹਲ ਹਰ ਨਾਮ ਕਾ,
ਸਤਿਗੁਰੂ ਸਾਹਿਬ ਜੀ ਦੇ ਪਾਸ ਤਾਂ ਪਰਮੇਸ਼ਰ ਦੇ ਨਾਮ ਦਾ ਬੋਲ ਲੱਗਾ ਹੋਇਆ। ਸਾਧ ਸੰਗਤ ਜੀ,
ਵੱਡ ਭਾਗੀ ਸਿੱਖ ਗੁਣ ਸਾਂਝ ਕਰਾਵਹਿ।
ਵੱਡਿਆਂ ਭਾਗਾਂ ਵਾਲੇ ਜਿਹੜੇ ਗੁਰਸਿੱਖ ਹੈ ਉਹ ਸਤਿਗੁਰੂ ਗਿਆਨ ਦੇ ਬੋਹੜ ਹਨਗੇ। ਉਹ ਸਤਿਗੁਰੂ ਰਿੱਧੀਆਂ ਸਿੱਧੀਆਂ ਸਾਰੀਆਂ ਤਾਕਤਾਂ, ਇਹ ਜਿੰਨੀ ਮੁਕਤ ਆਦਿਕ ਸਾਰੀਆਂ ਇਹ ਸਾਂਝ ਕਰਨ ਦੇ ਗੁਰਸਿੱਖ ਤਨ ਮਨ ਧਨ ਅਰਪ ਕੇ ਸਰਦਾ ਆਪਣੀ ਭੇਟਾ ਕਰਕੇ ਇਸ ਪ੍ਰਕਾਰ ਗੁਣਰਾਸ ਬਨ ਪੱਲੇ ਆਨੀ। ਇਸ ਪ੍ਰਕਾਰ ਸਾਧ ਸੰਗਤ ਜੀ ਆਪਣਾ ਤਨ ਮਨ ਧਨ ਦੇ ਕੇ ਗੁਣ ਗਿਆਨ ਆਦਿਕਾਂ ਦੀ ਸਾਂਝ ਕਰਾ ਦਿੰਦੇ ਗੁਰੂ ਮਹਾਰਾਜ ਸਾਹਿਬ ਉਹਨਾਂ ਦੀ।
ਤਿੰਨਾ ਗੁਰ ਸਿੱਖਾ ਕਉ ਹਉ ਵਾਰਿਆ,
ਅਸੀਂ ਉਹਨਾਂ ਗੁਰਸਿੱਖਾਂ ਤੋਂ ਕੁਰਬਾਨ ਜਾਂਦੇ ਹਾਂ। ਮਹਾਰਾਜ ਕਹਿੰਦੇ ਹਨ,
ਜੋ ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵਹਿ।
ਜਿਹੜੇ ਬੈਠਦੇ ਹੋਏ ਉੱਠਦੇ ਹੋਏ ਵੀ ਮਹਾਰਾਜ ਦੇ ਨਾਮ ਨੂੰ ਨਹੀਂ ਭੁਲਾਉਂਦੇ, ਹਰ ਵਕਤ ਪਰਮੇਸ਼ਰ ਦੇ ਨਾਮ ਨੂੰ ਧਿਆਕਾਰ ਬਿਰਤੀ ਕਰਕੇ ਧਿਆਉਂਦੇ ਰਹਿੰਦੇ ਨੇ। ਧੰਨ ਹਨ ਉਹ ਪੁਰਖ।
ਸ਼ਲੋਕ ਮਹੱਲਾ ਤੀਜਾ। ਨਾਨਕ ਨਾਮ ਨਿਧਾਨ ਹੈ,
ਸਤਿਗੁਰੂ ਸਾਹਿਬ ਜੀ ਕਹਿੰਦੇ ਭਾਈ ਨਾਮ ਦਾ ਖਜ਼ਾਨਾ ਹੈ ਇੱਕ,
ਗੁਰਮੁਖ ਪਾਇਆ ਜਾਏ।
ਪਰ ਗੁਰਮੁਖ ਬਣ ਕੇ ਗੁਰਾਂ ਦੁਆਰਾ ਮੁਖੀ ਦੁਆਰਾ ਪਾਇਆ ਜਾਂਦਾ ਹੈ।
ਮਨਮੁਖ ਘਰ ਹੁੰਦੀ ਵਥ ਨਾ ਜਾਣਨੀ,
ਮਨਮੁਖਾਂ ਦੇ ਘਰ ਹਿਰਦੇ ਦੇ ਅੰਦਰ ਹੀ ਆਤਮ ਆਨੰਦ ਰੂਪੀ ਵਸਤੂ ਹੈ, ਇਸ ਨੂੰ ਜਾਣ ਨਹੀਂ ਸਕਦੇ।
ਅੰਧੇ ਭੌਕ ਮੋਏ ਬਿਲ ਲਾਏ।
ਅੰਧੇ ਅਗਿਆਨੀ ਭਟਕ ਭਟਕ ਕੇ ਮਰ ਗਏ, ਬਰਲਾਪ ਹੀ ਕਰਦੇ ਰਹਿੰਦੇ ਹਨ ਵਿਕਾਰਾਂ 'ਚ।
ਮਹੱਲਾ ਤੀਜਾ। ਕਾਂਚਨ ਕਾਇਆ ਨਿਰਮਲੀ,
ਇਹ ਕੰਚਨ ਵਰਗੀ ਕਾਇਆ ਬੁੱਧੀ ਉਹਨਾਂ ਦੀ ਪਾਪਾਂ ਦੀ ਮੈਲ ਤੋਂ ਰਹਿਤ ਸ਼ੁੱਧ ਹੈ,
ਜੋ ਸੱਚ ਨਾਮ ਸੱਚ ਲਾਗੀ।
ਜਿਹੜੀ ਸੱਚੇ ਦੇ ਸੱਚੇ ਨਾਮ ਵਿੱਚ ਲੱਗੀ ਹੈ ਨਿਸ਼ਚੇ ਕਰਕੇ ਸਰਵਣ ਮੰਨਣ 'ਚ।
ਨਿਰਮਲ ਜੋਤ ਨਿਰੰਜਨ ਪਾਇਆ।
ਉਹ ਉਜਲ ਜੋਤੀ ਸਰੂਪ ਸ਼ੁੱਧ ਪਰਮੇਸ਼ਰ ਮਾਇਆ ਕਾਸ ਤੋਂ ਰਹਿਤ ਉਹਨਾਂ ਨੂੰ ਪਾ ਲਿਆ ਹੈ।
ਗੁਰਮੁਖ ਭ੍ਰਮ ਭਉ ਭਾਗੀ,
ਗੁਰਮੁਖਾਂ ਦਾ ਜਿਹੜਾ ਭਰਮ ਸੀ, ਭੇਦ ਭਰਮ ਆਦਿਕ ਕਾਲ ਦਾ ਪੈਸਾ ਭੱਜ ਗਿਆ।
ਨਾਨਕ ਗੁਰਮੁਖ ਸਦਾ ਸੁਖ ਪਾਵਹਿ।
ਸਤਿਗੁਰੂ ਜੀ ਕਹਿੰਦੇ ਨੇ ਗੁਰਮੁਖਾਂ ਨੇ ਉਹ ਸਦਾ ਸੁਖ ਸਰੂਪ ਨੂੰ ਪਾਉਂਦੇ ਐ।
ਅਨਦਿਨ ਹਰ ਬੈਰਾਗੀ।
ਰਾਤ ਨੇ ਹਰੀ ਦਾ ਵਰਾਗ ਚੜਿਆ ਰਹਿੰਦਾ ਉਹਨਾਂ ਨੂੰ। ਮੇਰਾ ਮਨ ਤਨ ਬਹੁਤ ਵਰਾਗਿਆ ਹਰਨੈਣ ਰਸ ਪਿੰਨੇ।
ਪੌੜੀ ਸੇ ਗੁਰ ਸਿੱਖ ਧੰਨ ਧੰਨ ਹੈ,
ਉਹ ਸਤਿਗੁਰੂ ਨਾਨਕ ਸਾਹਿਬ ਜੀ ਦੇ ਸਿੱਖ ਧੰਨਤਾ ਦੇ ਯੋਗ ਹੈ,
ਜਿਨੀ ਗੁਰ ਉਪਦੇਸ਼ ਸੁਣਿਆ ਹਰ ਕੰਨੀ।
ਜਿਨ੍ਹਾਂ ਨੂੰ ਗੁਰਾਂ ਦੇ ਉਪਦੇਸ਼ ਦੁਆਰਾ ਹਰੀ ਦੇ ਨਾਮ ਨੂੰ ਕੰਨੀ ਸਰਧਾ ਤੇ ਭਰੋਸੇ ਰੂਪੀ ਕੰਨਾਂ ਨਾਲ ਸਰਵਣ ਕੀਤਾ, ਧਾਰਨ ਕੀਤਾ ਹੈ।
ਗੁਰ ਸਤਿਗੁਰ ਨਾਮ ਦ੍ਰਿੜਾਇਆ,
ਗੁਰੂ ਜੋ ਚੇਤਨ ਸਰੂਪ ਸਤਿਗੁਰੂ ਨਾਨਕ ਦੇਵ ਹੈ, ਉਹਨਾਂ ਨਾਮ ਪਰਮੇਸ਼ਰ ਦਾ ਦ੍ਰਿੜ ਕਢਾਤਾ ਹੈ।
ਤਿਨ ਹਉਮੈ ਦੁਬਦਾ ਭੰਨੀ।
ਇਸ ਪਰਮੇਸ਼ਰ ਦੇ ਨਾਮ ਨੂੰ ਸਿੱਖਾਂ ਦੇ ਅੰਦਰੋਂ ਜਿਹੜੀ ਹਉਮੈ ਸੀ ਦੇਹ ਦੀ ਤੇ ਦੁੱਚਿੱਟਾਪੁਣਾ ਸੀ, ਦੁਬਿਧਾ ਭੰਨ ਦਿੱਤੀ, ਨਾਸ਼ ਕਰ ਦਿੱਤੀ।
ਬਿਨ ਹਰ ਨਾਵੈ ਕੋ ਮਿੱਤਰ ਨਾਹੀ।
ਪਰਮੇਸ਼ਰ ਦੇ ਨਾਮ ਤੋਂ ਬਿਨਾਂ ਕੋਈ ਵੀ ਸੱਜਣ ਨਹੀਂ ਹੈ।
ਵਿਚਾਰ ਡਿਠਾ ਹਰ ਜੰਨੀ,
ਹਰੀ ਦੇ ਜਨਾਂ ਨੇ ਵਿਚਾਰ ਕੇ ਦੇਖਿਆ ਹੈ,
ਜਿਨ੍ਹਾਂ ਗੁਰਸਿੱਖਾਂ ਕਉ ਹਰ ਸੰਤੁਸ਼ਟ ਹੈ।
ਜਿਨ੍ਹਾਂ ਗੁਰਸਿੱਖਾਂ ਦੇ ਤਾਈਂ ਹਰੀ ਪ੍ਰਸੰਨ ਹੋਇਆ, ਭਲੀ ਪ੍ਰਕਾਰ ਤੁਸ਼ਟ ਹੋਏ ਆ,
ਤਿਨੀ ਸਤਿਗੁਰ ਕੀ ਗੱਲ ਮੰਨੀ।
ਉਹਨਾਂ ਨੇ ਭਾਈ ਗੁਰੂ ਸਾਹਿਬ ਦੇ ਬਚਨਾਂ ਨੂੰ ਮੰਨਿਆ ਹੈ, ਕਮਾਇਆ ਹੈ।
ਜੋ ਗੁਰਮੁਖ ਨਾਮ ਧਿਆਏ ਦੇ,
ਜਿਹੜੇ ਗੁਰਮੁਖ ਸਿੱਖ ਮਹਾਰਾਜ ਦੇ ਨਾਮ ਨੂੰ ਧਿਆਉਂਦੇ ਆ,
ਤਿਨੀ ਚੜੀ ਚਵਗਣ ਵੰਨੀ।
ਉਹਨਾਂ ਨੂੰ ਚੌਗਣੀ ਤੁਰੀਆ ਪਦ ਦਾ ਬਨ ਰੰਗ ਚੜ੍ਹ ਗਿਆ ਹੈ, ਚੌਥੀ ਭੂਮਿਕਾ ਦਾ। ਉਹ ਸਾਧ ਸੰਗਤ ਜੀ ਸਦਾ ਵਾਸਤੇ ਤੁਰੀਆ ਪਦ ਦੇ ਆਨੰਦ ਵਿੱਚ ਚੌਗਣੇ ਬਨ ਰੰਗ ਚੜ੍ਹਿਆ ਰਹਿੰਦਾ ਆਨੰਦ। ਇਸ ਪ੍ਰਕਾਰ ਵਾਹਿਗੁਰੂ ਚ ਏਕਤਾ ਪਾਉਂਦੇ ਹਨ।
ਜਿਨ੍ਹਾਂ ਗੁਰਸਿੱਖਾਂ ਕਉ ਹਰ ਸੰਤੁਸ਼ਟ ਹੈ, ਤਿਨੀ ਸਤਿਗੁਰ ਕੀ ਗੱਲ ਮੰਨੀ। ਜੋ ਗੁਰਮੁਖ ਨਾਮ ਧਿਆਏ ਦੇ, ਤਿਨੀ ਚੜੀ ਚਵਗਣ ਵੰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।